ਮੀਟਿੰਗ ਚਾਹੇ ਹੋਗੀ, ਪਰ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਵੱਲ ਇੱਥੋਂ ਤਿਆਰੀਆਂ ਖਿੱਚਣਗੇ, ਦਿੱਲੀ ਵੱਲ ਜਾਣਗੇ।
ਤੇਰਾਂ ਫਰਵਰੀ ਦਾ ਇਹ ਆਪਾਂ ਦਿੱਲੀ ਨੂੰ ਕੂਚ ਕਰ ਰਹੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਹਰ ਪਿੰਡ ਦੇ ਵਿੱਚੋਂ ਚਾਰ ਚਾਰ ਪੰਜ ਪੰਜ ਟਰਾਲੀਆਂ ਟਰੈਕਟਰ ਲੈ ਕੇ ਆਪਾਂ ਜਿਹੜਾ ਦਿੱਲੀ ਨੂੰ ਕੂਚ ਕਰਨਾ।
ਕਿ ਹਰਿਆਣਾ ਬਾਰਡਰਾਂ ਤੇ ਪੂਰੀਆਂ ਤਿਆਰੀਆਂ ਨੇ ਹਰਿਆਣਾ ਸਰਕਾਰ ਦੀਆਂ ਕਿ ਅਸੀਂ ਅੱਗੇ ਕਿਸਾਨਾਂ ਨੂੰ ਨਹੀਂ ਜਾਣ ਦੇਵਾਂਗੇ। ਉੱਥੇ ਬੈਰੀਕੇਡਿੰਗ, ਉੱਥੇ ਵੱਡੇ ਵੱਡੇ ਆਪਣੇ ਪ੍ਰਬੰਧ ਕਰੇ ਨੇ, ਤਾਰਾਂ ਤੱਕ ਦੇ ਪ੍ਰਬੰਧ ਕਰੇ ਨੇ।
ਪਿੰਡਾਂ ਦੇ ਵਿੱਚ ਰਾਸ਼ਨ ਇਕੱਠਾ ਕਰ ਚੁੱਕੇ ਹਾਂ, ਲਗਭਗ ਸਾਲ-ਸਾਲ ਦਾ ਰਾਸ਼ਨ ਸਾਡਾ ਇਕੱਠਾ, ਟਰਾਲੀਆਂ ਦੇ ਉੱਤੇ ਕੱਪੜੇ ਪਾ ਚੁੱਕੇ ਹਾਂ ਬਾਈ ਜੀ, ਤਰਪਾਲਾਂ ਤਿਆਰ ਕਰਕੇ ਇੱਕ ਪਿੰਡ ਦੇ ਵਿੱਚੋਂ ਚਾਰ ਚਾਰ ਟਰਾਲੀਆਂ ਨੇ ਜਿਹੜੀਆਂ ਉਹ ਤਿਆਰ ਹੋ ਚੁੱਕੀਆਂ ਨੇ। ਸੋ ਕਿਸਾਨ ਪੂਰੀ ਤਿਆਰੀ ਦੇ ਵਿੱਚ ਨੇ।
ਤੁਸੀਂ ਕਹਿ ਰਹੇ ਹੋ ਕਿ ਤਿਆਰੀਆਂ ਨੇ ਪੂਰੀਆਂ ਕਿਸਾਨਾਂ ਦੀਆਂ, ਪਰ ਉਧਰ ਹਰਿਆਣਾ ਸਰਕਾਰ ਦੀਆਂ ਵੀ ਤਿਆਰੀਆਂ ਨੇ ਜੀ।
ਆ ਭਾਨੇ ਸਿੱਧੂ ਨੂੰ ਕਹਿੰਦੇ ਸੀ ਜਦੋਂ ਤੇਰਾਂ ਤਰੀਕ ਦੀ ਆਹੀ ਤੇਰਾਂ ਫਰਵਰੀ ਦੀ ਕਾਲ ਸੀ ਕਿ ਸੰਗਰੂਰ ਦੇ ਵਿੱਚ ਮੈਂ ਪਰਿੰਦੇ ਨੂੰ ਫਰ ਨਹੀਂ ਮਾਰਨ ਦਿੰਦਾ, ਪਰ ਬਾਈ ਜੀ ਲੋਕਾਂ ਦੇ ਹੜ੍ਹ ਨੇ ਤੁਸੀਂ ਦੇਖਿਆ, ਹਜ਼ਾਰਾਂ ਲੋਕ ਨੇ ਜਿਹੜੇ ਉਹ ਸੀਐਮ ਦੀ ਕੋਠੀ ਤੇ ਪਹੁੰਚੇ ਨੇ।
ਹੋਰ ਵੱਡੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਸੋਲਾਂ ਫਰਵਰੀ ਦਾ ਬੰਦ ਦਾ ਐਲਾਨ ਕੀਤਾ ਹੋਇਆ, ਤੁਹਾਡੇ ਨਾਲ ਨਹੀਂ ਜਾ ਰਹੀਆਂ, ਯਾਨੀ ਕਿ ਇਸ ਵਾਰ ਤੁਸੀਂ ਦੋਫਾੜ ਹੋ, ਤੁਹਾਡੀ ਗਿਣਤੀ ਅੱਧੀ ਆ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਵਾਸਤੇ ਕਿਸਾਨ ਵੱਡੀਆਂ ਕਿਤੇ ਨਾ ਕਿਤੇ ਤਿਆਰੀਆਂ ਕਰ ਰਹੇ। ਜੇ ਗੱਲਬਾਤ ਕਰੀਏ ਤਾਂ ਤਕਰੀਬਨ ਅਠਾਰਾਂ ਜਥੇਬੰਦੀਆਂ ਤੇ ਨਾਨ ਪੋਲੀਟੀਕਲ ਐਸਕੇਐਮ ਨੇ ਵੱਡਾ ਕਿਤੇ ਨਾ ਕਿਤੇ ਅੰਦੋਲਨ ਵਿੱਢਣ ਦਾ ਇੱਕ ਫੈਸਲਾ ਲਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਟਰੈਕਟਰਾਂ ਦੀਆਂ ਪੂਰੀਆਂ ਤਿਆਰੀਆਂ ਨੇ, ਟਰੈਕਟਰ ਮਾਰਚ ਅੱਜ ਨਾਭਾ 'ਚ ਕੱਢ ਰਹੇ ਨੇ ਕਿ ਅਲਰਟ ਕਰ ਰਹੇ ਹਾਂ ਕਿਤੇ ਨਾ ਕਿਤੇ ਜਿਹੜਾ ਟਰੈਕਟਰ ਮਾਰਚ ਅਸੀਂ ਅੱਜ ਕੱਢ ਰਹੇ ਹਾਂ, ਉਹ ਦੱਸ ਰਹੇ ਹਾਂ ਕਿ ਤੇਰਾਂ ਫਰਵਰੀ ਦਿੱਲੀ ਨੂੰ ਕੂਚ ਕਰਾਂਗੇ। ਜਿਵੇਂ ਪਹਿਲਾਂ ਕਿਸਾਨ ਹਰਿਆਣੇ ਬਾਰਡਰਾਂ ਤੋਂ ਹੁੰਦੇ ਹੋਏ ਦਿੱਲੀ ਸਿੰਘੂ ਬਾਰਡਰ, ਦਿੱਲੀ ਟਿੱਕਰੀ ਬਾਰਡਰ ਤੇ ਪਹੁੰਚੇ, ਉਸੇ ਤਰ੍ਹਾਂ ਕਿਸਾਨਾਂ ਦੀ ਪਲੈਨਿੰਗ ਆ ਕਿ ਇਸ ਵਾਰ ਵੀ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਕਿਤੇ ਨਾ ਕਿਤੇ ਉਦੋਂ ਮੰਗਾਂ ਮੰਨੀਆਂ ਸੀ, ਉਸ ਤੇ ਕੇਂਦਰ ਸਰਕਾਰ ਨਹੀਂ ਖੜੀ। ਸੋ ਤਿਆਰੀਆਂ ਪੂਰੀਆਂ ਨੇ, ਟਰੈਕਟਰ ਮਾਰਚ ਅੱਜ ਕੱਢ ਰਹੇ ਨੇ। ਗੱਲਬਾਤ ਕਰਾਂਗੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਚੋਂ ਅਲੱਗ ਹੋ ਕੇ ਦਫਾੜ ਹੋ ਕੇ ਬਣੀਆਂ, ਉਹ ਲਗਾਤਾਰ ਹੁਣ ਟਰੈਕਟਰ ਮਾਰਚ ਕੱਢ ਰਹੀ ਹੈ ਨਾਭੇ 'ਚ। ਜ਼ਿਲ੍ਹਾ ਪਟਿਆਲਾ ਨਾਭੇ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਉਂਦੇ ਹਾਂ, ਜਿੱਥੇ ਵੱਡੀ ਗਿਣਤੀ 'ਚ ਆਗੂ ਪਹੁੰਚੇ ਨੇ ਕਿ ਤੇਰਾਂ ਫਰਵਰੀ ਨੂੰ ਅਸੀਂ ਜਾਣਾ ਹੀ ਜਾਣਾ। ਹਾਲਾਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਮੀਟਿੰਗ ਹੋਈ ਆ, ਤਿੰਨ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ ਆ ਤੇ ਕਿਸਾਨ ਆਗੂਆਂ ਦੀ ਆਪਸ ਵਿੱਚ ਮੀਟਿੰਗ ਹੋਈ ਕਿ ਸਾਡੀਆਂ ਇਹ ਇਹ ਮੰਗਾਂ ਨੇ, ਪਰ ਉਸ ਤੋਂ ਬਾਅਦ ਲੱਗ ਰਿਹਾ ਸੀ ਕਿ ਜਿਹੜੇ ਭਾਰਤੀ ਕਿਸਾਨ ਯੂਨੀਅਨ ਨੇ, ਜਥੇਬੰਦੀਆਂ ਨੇ, ਉਹ ਇਹ ਤੇਰਾਂ ਫਰਵਰੀ ਦੇ ਕੂਚ ਨੂੰ ਕੈਂਸਲ ਕਰਨਗੇ, ਰੱਦ ਕਰਨਗੇ। ਪਰ ਤੁਹਾਨੂੰ ਜਾਣਕਾਰੀ ਇਹ ਦੇ ਦਈਏ ਕਿ ਮੀਟਿੰਗ ਚਾਹੇ ਹੋ ਗਈ, ਪਰ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਵੱਲ ਇੱਥੋਂ ਤਿਆਰੀਆਂ ਖਿੱਚਣਗੇ, ਦਿੱਲੀ ਵੱਲ ਜਾਣਗੇ ਅਤੇ ਹਰਿਆਣੇ ਦੇ ਬਾਰਡਰਾਂ ਤੋਂ ਹੁੰਦੇ ਹੋਏ ਦਿੱਲੀ ਪਹੁੰਚਣਗੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਹਰਿਆਣਾ ਬਾਰਡਰਾਂ ਤੇ ਪੂਰੀਆਂ ਤਿਆਰੀਆਂ ਨੇ ਹਰਿਆਣਾ ਸਰਕਾਰ ਦੀਆਂ ਕਿ ਅਸੀਂ ਅੱਗੇ ਕਿਸਾਨਾਂ ਨੂੰ ਨਹੀਂ ਜਾਣ ਦੇਵਾਂਗੇ। ਉੱਥੇ ਬੈਰੀਕੇਡਿੰਗ, ਉੱਥੇ ਵੱਡੇ ਵੱਡੇ ਆਪਣੇ ਪ੍ਰਬੰਧ ਕਰੇ ਨੇ, ਤਾਰਾਂ ਤੱਕ ਦੇ ਪ੍ਰਬੰਧ ਕਰੇ ਨੇ ਕਿ ਅੱਗੇ ਨਹੀਂ ਜਾਣ ਦੇਵਾਂਗੇ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ। ਨਾਭਾ 'ਚ ਪੂਰਾ ਵੱਡਾ ਕਾਫਲਾ ਜਿੱਥੇ ਟਰੈਕਟਰ ਮਾਰਚ ਕਰਨ ਜਾ ਰਹੇ ਨੇ, ਕਹਿ ਰਹੇ ਨੇ ਕਿ ਪੂਰੀਆਂ ਤਿਆਰੀਆਂ ਨੇ। ਬਾਕੀ ਗੱਲਬਾਤ ਵੀ ਕਰਾਂਗੇ ਆਗੂਆਂ ਨਾਲ। ਸਾਡੇ ਨਾਲ ਗਮਦੂਰ ਸਿੰਘ ਬਾਬਰਪੁਰ ਮੌਜੂਦ ਨੇ। ਗਮਦੂਰ ਜੀ, ਅੱਜ ਵੱਡਾ ਟਰੈਕਟਰ ਮਾਰਚ ਤੁਸੀਂ ਕੱਢਿਆ, ਕਾਫਲਾ ਕੱਢਿਆ, ਕੀ ਇਹਦੇ ਨਾਲ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਘਰਾਂ ਦੇ ਵਿੱਚ ਹਜੇ ਲੋਕ ਇਹ ਸੋਚਦੇ ਨੇ ਵੀ ਜਾਈਏ ਅੰਦੋਲਨ ਤੇ ਜਾਂ ਨਾ ਜਾਈਏ, ਉਹਨਾਂ ਨੂੰ ਹਲੂਣਾ ਦੇਣ ਵਾਸਤੇ ਅਸੀਂ ਵੱਡੀ ਗਿਣਤੀ ਦਾ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੇ ਉਪਰਾਲਾ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਅੱਜ ਤੁਸੀਂ ਦੇਖ ਸਕਦੇ ਹੋ ਵੱਡੀ ਪੱਧਰ ਤੇ ਜਿਹੜੇ ਟਰੈਕਟਰ ਪਹੁੰਚੇ ਨੇ। ਸੋ ਸਾਡਾ ਲੋਕਾਂ ਨੂੰ ਇਹੀ ਸੁਨੇਹਾ ਕਿ ਜਿਹੜੀ ਸੈਂਟਰ ਸਰਕਾਰ ਨੇ ਸਾਨੂੰ ਮੰਗਾਂ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਨੇ, ਉਹਨਾਂ ਤੋਂ ਭੱਜ ਰਹੀ ਆ, ਉਹਨਾਂ ਨੂੰ ਇਕੱਠੇ ਹੋ ਕੇ ਅੱਜ ਮਨਵਾਉਣ ਦੀ ਲੋੜ ਆ, ਅੱਜ ਸਮੇਂ ਦੀ ਲੋੜ ਆ, ਕਿਉਂਕਿ ਜੇ ਸਰਕਾਰ ਦੇ ਅੱਜ ਜਿੰਨਾ ਕੁ ਅਸੀਂ ਦਬਾਅ ਪਾ ਲਾਂਗੇ ਉਨੀਆਂ ਕੁ ਮੰਗਾਂ ਨੂੰ ਅਸੀਂ ਮਨਵਾ ਲਾਂਗੇ। ਸੋ ਸਾਡੀ ਅਪੀਲ ਆ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਿਹੜੀ ਤੇਰਾਂ ਫਰਵਰੀ ਦਾ ਇਹ ਆਪਾਂ ਦਿੱਲੀ ਨੂੰ ਕੂਚ ਕਰ ਰਹੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਹਰ ਪਿੰਡ ਦੇ ਵਿੱਚੋਂ ਚਾਰ ਚਾਰ ਪੰਜ ਪੰਜ ਟਰਾਲੀਆਂ ਟਰੈਕਟਰ ਲੈ ਕੇ ਆਪਾਂ ਜਿਹੜਾ ਦਿੱਲੀ ਨੂੰ ਕੂਚ ਕਰਨਾ, ਤਾਂ ਜੋ ਰਹਿੰਦੀਆਂ ਮੰਗਾਂ ਜਿਵੇਂ ਐਮਐਸਪੀ ਦੀ ਮੰਗ ਹੋ ਗਈ, ਐਮਐਸਪੀ ਦੀ ਮੰਗ ਤੋਂ ਬੇਰ ਬਗੈਰ ਗੁਜ਼ਾਰਾ ਨਹੀਂ ਹੈਗਾ। ਇਹੀ ਮੋਦੀ ਤੁਹਾਨੂੰ ਪਤਾ ਹੋਊਗਾ ਅਠਾਰਾਂ ਉੱਨੀ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਕਿ ਕਿਸਾਨਾਂ ਦੀ ਜਿਹੜੀ ਆਮਦਨ ਆ ਇਹ ਦੁੱਗਣੀ ਕਰ ਦੂੰਗਾ ਮੈਂ। ਅੱਜ ਦੁੱਗਣੀ ਤਾਂ ਕੀ ਗੱਲ ਆ, ਜਿਹੜੀ ਸਾਡੀ ਸਾਨੂੰ ਲਿਖਤੀ ਰੂਪ 'ਚ ਗਰੰਟੀਆਂ ਦੇਈ ਬੈਠਾ ਉਹਨਾਂ ਤੇ ਵੀ ਖਰਾ ਨਹੀਂ ਉਤਰਦਾ। ਸੋ ਇਹੀ ਸੁਨੇਹਾ ਲੈ ਕੇ ਅਸੀਂ ਦਿੱਲੀ ਦੇ ਬਾਰਡਰਾਂ ਨੂੰ ਦੁਬਾਰਾ ਤੇਰਾਂ ਫਰਵਰੀ ਨੂੰ ਰਵਾਨਾ ਹੋ ਰਹੇ ਹਾਂ ਜੀ।
ਬਿਲਕੁਲ, ਸੀਐਮ ਭਗਵੰਤ ਮਾਨ ਨੇ ਮੀਟਿੰਗ ਕੀਤੀ ਜੀ, ਕੇਂਦਰੀ ਮੰਤਰੀ ਪਹੁੰਚੇ, ਕੇਂਦਰੀ ਖੇਤੀਬਾੜੀ ਮੰਤਰੀ ਪਹੁੰਚੇ, ਉੱਥੇ ਗੱਲਬਾਤ ਹੋਈ, ਕਿਸਾਨ ਆਗੂ ਵੀ ਪਹੁੰਚੇ ਨੇ, ਸਾਰੇ ਜਥੇਬੰਦਕ ਆਗੂ, ਉਹਨਾਂ ਦੀ ਮੀਟਿੰਗ ਹੋਈ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਇਹੀ ਗੱਲ ਆਖੀ ਆ ਜੀ ਕਿ ਉੱਥੇ ਜਾਣ ਦਾ ਕੀ ਫਾਇਦਾ, ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਨੇ ਜੇ ਇੱਥੇ ਹੀ ਹੋ ਜਾਣ ਤਾਂ ਉਹ ਵਧੀਆ ਗੱਲ ਨਹੀਂ ਵੀ ਇੱਥੇ ਹੀ ਕਰਾਂਗੇ, ਮੀਟਿੰਗਾਂ 'ਚ ਹੱਲ ਇੱਥੇ ਹੀ ਹੋ ਜਾਣਾ।
ਦੇਖੋ ਜੀ, ਅੱਜ ਤੱਕ ਤੁਸੀਂ ਨੋਟ ਕੀਤਾ ਹੋਊਗਾ ਗੱਲਬਾਤ ਤੋਂ ਜਥੇਬੰਦੀਆਂ ਕਦੇ ਵੀ ਨਹੀਂ ਭੱਜੀਆਂ। ਸੋ ਅਸੀਂ ਇਸ ਚੀਜ਼ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਸੀਐਮ ਸਾਹਿਬ ਦਾ, ਉਹਨਾਂ ਨੇ ਉਪਰਾਲਾ ਕਰਕੇ ਜਿਹੜਾ ਜਥੇਬੰਦੀਆਂ ਦੇ ਨਾਲ ਸੈਂਟਰ ਦੇ ਨਾਲ ਇਹ ਮੀਟਿੰਗ ਕਰਵਾਈ ਆ। ਸੋ ਮੀਟਿੰਗ ਦੇ ਵਿੱਚੋਂ ਕੋਈ ਬਹੁਤਾ ਸਿੱਟਾ ਨਿਕਲਦਾ ਨਹੀਂ ਸਾਨੂੰ ਮਿਲਿਆ, ਸਾਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਜਿਹੜੀਆਂ ਮੰਗਾਂ ਨੇ ਇਹ ਪੂਰੇ ਵਿਸ਼ਵ ਭਾਰਤ ਦੀਆਂ, ਪੂਰੇ ਭਾਰਤ ਦੀਆਂ ਮੰਗਾਂ ਨੇ। ਮੈਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਨਹੀਂ ਵੀ ਉਹ ਇੱਥੇ ਮੰਨ ਜੂਗਾ। ਸੋ ਮੀਟਿੰਗਾਂ ਜਦੋਂ ਵੀ ਸਾਨੂੰ ਬੁਲਾਉਣਗੇ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ, ਪਰ ਉਹਦੇ ਨਾਲ ਨਾਲ ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ ਰਾਸ਼ਨ ਇਕੱਠਾ ਕਰ ਚੁੱਕੇ ਹਾਂ, ਲਗਭਗ ਸਾਲ-ਸਾਲ ਦਾ ਰਾਸ਼ਨ ਸਾਡਾ ਇਕੱਠਾ, ਟਰਾਲੀਆਂ ਦੇ ਉੱਤੇ ਕੱਪੜੇ ਪਾ ਚੁੱਕੇ ਹਾਂ ਬਾਈ ਜੀ, ਤਰਪਾਲਾਂ ਤਿਆਰ ਕਰਕੇ ਇੱਕ ਪਿੰਡ ਦੇ ਵਿੱਚੋਂ ਚਾਰ ਚਾਰ ਟਰਾਲੀਆਂ ਨੇ ਜਿਹੜੀਆਂ ਉਹ ਤਿਆਰ ਹੋ ਚੁੱਕੀਆਂ ਨੇ। ਸੋ ਕਿਸਾਨ ਪੂਰੀ ਤਿਆਰੀ ਦੇ ਵਿੱਚ ਨੇ।
ਕਿਉਂਕਿ ਸੈਂਟਰ ਜਿੱਥੇ ਉੱਥੇ ਨਾਲ ਨਜ਼ਰ ਆਉਂਦਾ, ਜਿੱਥੇ ਇੱਕ ਪਾਸੇ ਸਰਕਾਰ ਮੀਟਿੰਗਾਂ ਕਰਦੀ ਆ, ਦੂਜੇ ਪਾਸੇ ਤੁਸੀਂ ਦੇਖਦੇ ਹੋ ਹਾਈਵੇ ਜਿਹੜੇ ਉਹ ਬੰਦ ਕਰ ਰਹੀ ਆ ਸਰਕਾਰ।
ਪਰ ਪਰ ਗਮਦੂਰ ਜੀ, ਬਹੁਤੇ ਕਿਸਾਨ ਇਹ ਸੋਚ ਰਹੇ ਨੇ ਕਿ ਮੀਟਿੰਗ ਹੋ ਗਈ ਜੀ, ਮੁੱਖ ਮੰਤਰੀ ਸਾਹਿਬ ਨੇ ਕਹਿਤਾ, ਕੇਂਦਰੀ ਮੰਤਰੀ ਵੀ ਆ ਗਏ, ਉਹਨਾਂ ਨੇ ਹੁੰਗਾਰਾ ਵੀ ਭਰਤਾ ਕਿ ਠੀਕ ਆ ਜੀ, ਅਸੀਂ ਉੱਪਰ ਗੱਲਬਾਤ ਕਰਾਂਗੇ, ਵੀ ਓਕੇ ਆ ਜੀ ਕੰਮ, ਹੁਣ ਤੇਰਾਂ ਫਰਵਰੀ ਜਾਣ ਦੀ ਲੋੜ ਨਹੀਂ। ਅੱਧਿਆਂ ਨੂੰ ਇਹ ਵੀ ਗੱਲ ਸਾਹਮਣੇ ਆ ਰਹੀ ਹੈ।
ਬਿਲਕੁਲ ਗਲਤ ਫਹਿਮੀ ਬਾਈ ਜੀ ਪਾਲ ਲੈਂਦੇ ਆਪਾਂ। ਆਪਾਂ ਨੂੰ ਲੱਗਦਾ ਵੀ ਸ਼ਾਇਦ ਮੀਟਿੰਗ ਕਰ ਲਿਆ, ਆਪਣਾ ਹੱਲ ਹੋ ਗਿਆ। ਤੁਹਾਨੂੰ ਪਤਾ ਹੋਊਗਾ ਪਿਛਲੇ ਦੌਰ ਵਿੱਚ ਜਦੋਂ ਸਾਲ ਬੈਠੇ ਆ, ਲਗਭਗ ਬਹੁਤ ਜ਼ਿਆਦਾ ਪੰਦਰਾਂ ਵੀਹ ਮੀਟਿੰਗਾਂ ਸੈਂਟਰ ਸਰਕਾਰ ਦੇ ਨਾਲ ਹੋਈਆਂ ਨੇ। ਉਹਨਾਂ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਲਿਖਤੀ ਰੂਪ 'ਚ ਵੀ ਦੇਤਾ, ਮੀਟਿੰਗਾਂ ਨਾਲ ਵੀ ਨਹੀਂ ਗੁਜ਼ਾਰਾ ਹੋਇਆ, ਔਰ ਲਿਖ ਕੇ ਵੀ ਦੇਤਾ ਬਾਈ ਜੀ ਤੁਹਾਨੂੰ ਸਾਰਾ ਕੁਝ ਅਸੀਂ ਕਰਜ਼ੇ ਮਾਫ ਕਰ ਦਾਂਗੇ, ਤੁਹਾਡੀ ਐਮਐਸਪੀ ਗਰੰਟੀ ਦੀ ਕਰ ਦਾਂਗੇ, ਉਹ 'ਤੇ ਕਮੇਟੀ ਬਣਾ ਦਾਂਗੇ ਔਰ ਲੋਕਾਂ ਦੇ ਜਿਹੜੇ ਪਰਚੇ ਪਏ ਹੋਏ ਨੇ ਉਹਨਾਂ ਤੇ ਮਾਫ ਕਰ ਦਾਂਗੇ। ਬਾਈ ਜੀ ਦੋ ਸਾਲ ਹੋ ਗਏ ਸਾਨੂੰ ਉਹਨਾਂ ਬਾਰਡਰਾਂ ਤੋਂ ਆਇਆਂ ਨੂੰ, ਅੱਜ ਤੱਕ ਉਹ ਸਾਡੇ ਜਿਹੜੇ ਲਿਖਤੀ ਰੂਪ ਦੇ ਉੱਤੇ ਖਰਾ ਨਹੀਂ ਉਤਰ ਸਕਿਆ। ਅਸੀਂ ਇੱਕ ਮੀਟਿੰਗ ਦੇ ਉੱਤੇ ਕਿਵੇਂ ਮੰਨ ਲਾਂਗੇ? ਸੋ ਸਾਨੂੰ ਉਹ ਤੇ ਬਹੁਤਾ ਸਰਕਾਰ ਤੇ ਵਿਸ਼ਵਾਸ ਜਾਂ ਬਹੁਤੀ ਉਮੀਦ ਕਰਨ ਦੀ ਲੋੜ ਨਹੀਂ। ਸੋ ਜਿਵੇਂ ਤਿਆਰੀ ਕਰੀ ਹੋਈ ਆ ਜਥੇਬੰਦੀਆਂ ਦਾ, ਬਿਲਕੁਲ ਫੁੱਲ ਤਿਆਰ ਬਰ ਤਿਆਰ ਨੇ ਬਾਈ ਜੀ। ਤੇਰਾਂ ਤਰੀਕ ਪੂਰਾ ਜਿਹੜਾ ਇਹ ਦਿੱਲੀ ਦਾ ਕੂਚ ਆ, ਇਹ ਸਫਲ ਕਰਕੇ ਰਹਾਂਗੇ। ਸੋ ਕਿਸਾਨਾਂ ਦੇ ਵਿੱਚ
ਵੈਸੇ ਤੁਸੀਂ ਕਹਿ ਰਹੇ ਹੋ ਕਿ ਤਿਆਰੀਆਂ ਨੇ ਪੂਰੀਆਂ ਕਿਸਾਨਾਂ ਦੀਆਂ, ਪਰ ਉਧਰ ਹਰਿਆਣਾ ਸਰਕਾਰ ਦੀਆਂ ਵੀ ਤਿਆਰੀਆਂ ਨੇ ਜੀ। ਬੈਰੀਗੇਡਿੰਗ ਉਹਨਾਂ ਨੇ ਪਹਿਲਾਂ ਹੀ ਕਰਤੀ, ਆਪਦੇ ਜੋ ਵੀ ਟਿੱਪਰ ਟੁੱਪਰ ਨੇ ਉਹ ਤਾਂ ਪਿੱਛੇ ਲਾ ਰੱਖੇ ਨੇ ਉਹਨਾਂ ਨੇ, ਵੀ ਕੋਈ ਚੱਕਰ ਨਹੀਂ ਜੀ, ਅੱਗੇ ਲਾ ਕੇ ਇਸ ਵਾਰ ਨਹੀਂ ਹਰਿਆਣੇ 'ਚ ਐਂਟਰ ਹੁੰਦੇ ਵੀ ਤਾਂ ਕਿ ਦਿੱਲੀ ਪਹੁੰਚ ਜਾਣ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਹਰਿਆਣੇ ਦੇ ਬਾਰਡਰ ਤੇ ਵੱਡੀ ਫੋਰਸ ਇਹਨਾਂ ਨੇ ਬੈਰੀਗੇਟਿੰਗ ਕਰੀ ਆ, ਪਰ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਪੂਰੇ ਜਿਹੜਾ ਹਰਿਆਣੇ ਦੇ ਲੋਕ ਨੇ, ਜਿਹੜੇ ਹਰਿਆਣੇ ਦੇ ਕਿਸਾਨ ਨੇ, ਉਹ ਪਹਿਲਾਂ ਬਿਨਾਂ ਜਥੇਬੰਦਕ ਤਰੀਕੇ ਨਾਲ ਜਿਹੜਾ ਸਾਡੇ ਨਾਲ ਲੜਾਈ ਉਹਨਾਂ ਨੇ ਸਾਡਾ ਸਾਥ ਦਿੱਤਾ, ਪਰ ਜਿਹੜਾ ਦੋ ਸਾਲ ਗੈਪ ਪਿਆ ਬਾਈ ਜੀ, ਪੂਰਾ ਹਰਿਆਣਾ ਜਥੇਬੰਦੀਆਂ ਦੇ ਰੂਪ ਦੇ ਵਿੱਚ ਉਹ ਮੂਹਰੇ ਆ ਗਿਆ। ਸੋ ਬਾਈ ਜੀ ਉਹ ਤਾਂ welcome ਕਰਨ ਵਾਸਤੇ ਦਿਨ ਰਾਤ ਤੁਸੀਂ ਵੀਡੀਓ ਦੇਖਦੇ ਹੋਵੋਗੇ, ਉਹ ਤਾਂ ਬਾਈ ਜੀ ਹਾਕਾਂ ਮਾਰਦਾ। ਜਦੋਂ ਬਿਨਾਂ ਜਥੇਬੰਦਕ ਹੋਣ ਤੋਂ ਹਰਿਆਣਾ ਸਾਡੇ ਮੂਹਰੇ ਹੋ ਕੇ ਲੜਾਈ ਲੜ ਸਕਦਾ, ਅੱਜ ਤਾਂ ਬਾਈ ਜੀ ਉਹ ਜਥੇਬੰਦਕ ਨੇ। ਸੋ ਸਾਰਿਆਂ ਸਟੇਟਾਂ ਦੇ ਵਿੱਚ, ਇਕੱਲੀ ਹਰਿਆਣੇ ਦੀ ਗੱਲ ਨਹੀਂ, ਹਿਮਾਚਲ, ਹਰਿਆਣਾ, ਯੂਪੀ, ਰਾਜਸਥਾਨ, ਸਾਰੀਆਂ ਸਟੇਟਾਂ ਦੇ ਵਿੱਚੋਂ ਇਹ ਜਿਹੜੇ ਲੋਕ ਨੇ, ਕਿਸਾਨ ਭਰਾ ਨੇ, ਇਹ ਦਿੱਲੀ ਨੂੰ ਕੂਚ ਕਰਨਗੇ। ਕਹਿੰਦੇ ਹੁੰਦੇ ਨੇ ਪਾਣੀ ਨੂੰ ਕਦੇ ਨਾਕੇ ਨਹੀਂ ਲੱਗਦੇ ਹੁੰਦੇ, ਲੋਕਾਂ ਦੇ ਕਦੇ ਬੰਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਆ ਭਾਨੇ ਸਿੱਧੂ ਨੂੰ ਕਹਿੰਦੇ ਸੀ ਜਦੋਂ ਤੇਰਾਂ ਤਰੀਕ ਦੀ ਆਹੀ ਤੇਰਾਂ ਫਰਵਰੀ ਦੀ ਕਾਲ ਸੀ ਕਿ ਸੰਗਰੂਰ ਦੇ ਵਿੱਚ ਮੈਂ ਪਰਿੰਦੇ ਨੂੰ ਫਰ ਨਹੀਂ ਮਾਰਨ ਦਿੰਦਾ, ਪਰ ਬਾਈ ਜੀ ਲੋਕਾਂ ਦੇ ਹੜ੍ਹ ਨੇ ਤੁਸੀਂ ਦੇਖਿਆ, ਹਜ਼ਾਰਾਂ ਲੋਕ ਨੇ ਜਿਹੜੇ ਉਹ ਸੀਐਮ ਦੀ ਕੋਠੀ ਤੇ ਪਹੁੰਚੇ ਨੇ।
ਬਿਲਕੁਲ, ਪਰ ਫਰਕ ਵੱਡਾ, ਫਰਕ ਵੱਡਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਹੋਰ ਵੱਡੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਸੋਲਾਂ ਫਰਵਰੀ ਦਾ ਬੰਦ ਦਾ ਐਲਾਨ ਕੀਤਾ ਹੋਇਆ, ਤੁਹਾਡੇ ਨਾਲ ਨਹੀਂ ਜਾ ਰਹੀਆਂ, ਯਾਨੀ ਕਿ ਇਸ ਵਾਰ ਤੁਸੀਂ ਦੋਫਾੜ ਹੋ, ਤੁਹਾਡੀ ਗਿਣਤੀ ਅੱਧੀ ਆ।
ਬਿਲਕੁਲ ਜੀ, ਜਿਵੇਂ ਤੁਸੀਂ ਗੱਲ ਕਰਦੇ ਹੋ ਸੰਯੁਕਤ ਕਿਸਾਨ ਮੋਰਚੇ ਦੀਆਂ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਉਹ ਇੱਕ ਲਹਿਦਾ ਰਸਤੇ ਤੇ ਚੱਲ ਰਹੀਆਂ ਨੇ, ਪਰ ਉਹਦੇ ਨਾਲ ਸਾਨੂੰ ਖੁਸ਼ੀ ਆ ਕਿ ਲੋਕ ਉਹਨਾਂ ਤੋਂ ਸਵਾਲ ਕਰਦੇ ਨੇ ਵੀ ਤੁਸੀਂ ਦਿੱਲੀ ਕਿਉਂ ਨਹੀਂ ਜਾ ਰਹੇ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਕਹਿੰਦੇ ਹੁੰਦੇ ਆ ਹਾਲਾਤ ਜਿਹੜੇ ਉਹ ਇਦਾਂ ਦੇ ਬਣ ਜਾਣੇ ਆ, ਉਹਨਾਂ ਦੀ ਵੀ ਮਜਬੂਰੀ ਬਣ ਜਾਣੀ ਆ ਦਿੱਲੀ ਨੂੰ ਜਾਣ ਦਾ। ਤੁਸੀਂ ਵੇਟ ਕਰੋ, ਸਮਾਂ ਆਉਣ ਦਿਓ ਸਾਰੀਆਂ ਜਥੇਬੰਦੀਆਂ, ਕਿਉਂਕਿ ਜਦੋਂ ਵੀ ਪੰਜਾਬ ਜਾਂ ਭਾਰਤ ਦੇ ਉੱਤੇ ਕਦੇ ਕਿਸਾਨ ਭਰਾਵਾਂ ਤੇ ਮੁਸੀਬਤ ਆਈ ਆ ਤਾਂ ਕਿਸੇ ਨੇ ਆਪਣੇ ਮਤਭੇਦ ਹੋ ਸਕਦੇ ਨੇ ਸਾਡੇ, ਉਹਨਾਂ ਨੂੰ ਭੁਲਾ ਕੇ ਇੱਕ ਝੰਡੇ ਥੱਲੇ ਥੱਲੇ ਲੜਾਈ ਲੜੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਈ ਜੀ ਤੁਸੀਂ ਇਹ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਇੱਕ ਝੰਡੇ ਥੱਲੇ ਇਕੱਠੀਆਂ ਦੇਖੋਗੇ।
ਬਿਲਕੁਲ ਜੀ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਜੋ ਵੱਡਾ ਇੱਕ ਟਰੈਕਟਰ ਮਾਰਚ ਕੀਤਾ, ਪ੍ਰਦਰਸ਼ਨ ਕਰ ਰਹੀ ਹੈ ਇੱਥੇ ਕਿ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਨੂੰ ਕੂਚ ਕਰਾਂਗੇ, ਚਾਹੇ ਜਿੰਨਾ ਵੀ ਜ਼ੋਰ ਹਰਿਆਣਾ ਸਰਕਾਰ ਲਾਉਂਦੀ ਹੈ ਲਾਵੇ, ਪਰ ਅਸੀਂ ਆਪਣਾ ਅੰਦੋਲਨ, ਆਪਣਾ ਪ੍ਰਦਰਸ਼ਨ, ਆਪਣਾ ਪ੍ਰੋਟੈਸਟ ਕਰਨ ਲਈ ਪਹੁੰਚਾਂਗੇ। ਸੋ ਬਾਈ ਜੀ ਉਰੀ ਮੌਜੂਦ ਨੇ। ਬਾਈ ਚਮਕੌਰ ਜੀ, ਕਿੰਨੇ ਕੁ ਟਰੈਕਟਰ, ਜੇ ਇਕੱਲੇ ਨਾਭੇ ਦੀ ਗੱਲ ਕਰੀਏ, ਤੁਹਾਡੇ ਬਲਾਕ ਦੀ ਗੱਲ ਕਰੀਏ, ਇੱਥੋਂ ਕਿੰਨੇ ਕੁ ਟਰੈਕਟਰ ਟਰਾਲੀਆਂ ਦਿੱਲੀ ਨੂੰ ਕੂਚ ਕਰਨਗੀਆਂ ਤੇਰਾਂ ਫਰਵਰੀ?
ਬਾਈ ਬਹੁਤ ਗ- ਵੱਡੀ ਗਿਣਤੀ ਦੇ ਵਿੱਚ, ਜਿਵੇਂ ਵੀਰ ਨੇ ਦੱਸਿਆ ਕਿ ਪਿੰਡਾਂ ਦੇ ਵਿੱਚੋਂ ਚਾਰ ਚਾਰ ਟਰਾਲੀਆਂ, ਕਿਉਂਕਿ ਸਾਨੂੰ ਜਿਹੜੀਆਂ ਦੂਸਰੀਆਂ ਸਟੇਟਾਂ ਨੇ ਉਹਨਾਂ ਨੇ ਇਹ ਕਿਹਾ ਕਿ ਬਾਈ ਪੈਣ ਨੂੰ ਜਿਹੜਾ ਸਾਡਾ ਸਾਧਨ ਆ ਉਹ ਤੁਸੀਂ ਮੁਹੱਈਆ ਕਰਾਇਓ, ਪੰਜਾਬ ਦੇ ਵਿੱਚੋਂ ਜਾਣਾ ਅਸੀਂ ਇੱਕ ਟਰੈ ਪਿੰਡ ਦੇ ਵਿੱਚੋਂ ਪੰਜ ਪੰਜ ਦਸ ਦਸ ਟਰਾਲੀਆਂ ਜਾ ਰਹੀਆਂ ਨੇ ਪੂਰੇ ਪੰਜਾਬ ਦੇ ਪਿੰਡ ਚੋਂ, ਕਿਉਂਕਿ ਇਹ ਇਕੱਲਾ ਪੰਜਾਬ ਦਾ ਨਹੀਂ, ਪਹਿਲਾਂ ਤਾਂ ਇਕੱਲਾ ਪੰਜਾਬ ਗਿਆ ਸੀ ਤੇ ਹੁਣ ਜਿੰਨੀਆਂ ਵੀ ਹਿੰਦੁਸਤਾਨ ਦੀਆਂ ਭਾਰਤ ਦੀਆਂ ਸਟੇਟਾਂ ਨੇ ਸਾਰੀਆਂ ਬਾਈ ਕੋਈ ਟ੍ਰੇਨ ਚੜ੍ਹ ਕੇ ਕੋਈ ਤੁਰ ਕੇ ਸਾਰੀਆਂ ਦਿੱਲੀ ਨੂੰ ਆ ਰਹੀਆਂ ਨੇ, ਦਿੱਲੀ ਦੇ ਬਾਰਡਰਾਂ ਤੇ।
ਠੀਕ ਹੈ, ਠੀਕ ਹੈ, ਜਾਣੀ ਕਿ ਤੁਸੀਂ ਗੱਲ ਕਰਦੇ ਹੋ ਇੱਕ ਪਿੰਡ ਚੋਂ ਤਿੰਨ ਚਾਰ ਟਰੈਕਟਰ, ਫਿਰ ਤਾਂ ਬਲਾਕ ਨਾਭੇ 'ਚ ਬਹੁਤ ਪਿੰਡ ਨੇ, ਸੈਂਕੜੇ ਟਰੈਕਟਰ ਹੋ ਜਾਣੇ ਨੇ ਇੱਥੋਂ।
ਬਾਈ ਬਹੁਤ ਵੱਡਾ ਕਾਫਲਾ ਹੋਣਾ ਇਹ, ਬਹੁਤ ਲੰਬਾ, ਜਣੀ ਇਹਦੀ ਗਿਣਤੀ ਮਿਣਤੀ ਤੋਂ ਬਾਹਰੇ ਚੱਲਣਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਸਰਕਾਰ ਰੋਕ ਲਾ ਰਹੀ ਆ, ਸਰਕਾਰ ਰੋਕ ਲਾਉਂਦੀ ਹੁੰਦੀ ਆ, ਕਿਉਂਕਿ ਮੋਦੀ ਬਾਈ ਕੁਰਸੀ ਤੇ ਬੈਠਾ, ਜਿਹੜੇ ਕੁਰਸੀ ਤੇ ਬੈਠੇ ਰਾਜਨੇਤਾ ਲੋਕ ਨੇ, ਜਿਵੇਂ ਜਿਹੜਾ ਇੱਕ ਝੂਠ ਬੋਲਦਾ ਉਹ ਝੂਠਾ ਹੁੰਦਾ, ਜਿਹੜਾ ਜ਼ਿਆਦਾ ਝੂਠ ਬੋਲਦਾ ਉਹ ਰਾਜਨੀਤਿਕ ਹੋਇਆ ਕਰਦਾ, ਜਿਹੜਾ ਇੱਕ ਚੋਰੀ ਕਰਦਾ ਉਹ ਚੋਰ ਹੁੰਦਾ। ਜਿਹਨੇ ਜ਼ਿਆਦਾ ਚੋਰੀਆਂ ਕਰੀਆਂ ਨੇ ਬਾਈ ਉਹ ਰਾਜਨੀਤਿਕ ਨੇ। ਉਹ ਇਹਨਾਂ ਨੂੰ ਦੱਸਣ ਜਾ ਰਿਹਾ, ਇਹ ਲੋਕ ਤਾਕਤ ਆ, ਲੋਕਾਂ ਦਾ ਹੜ੍ਹ ਜਦੋਂ ਬਾਈ ਆਉਂਦਾ ਇਹਦੇ ਬੰਨ ਜਿਹੜੇ ਨੱਕੇ ਨੇ ਉਹ ਨਹੀਂ ਲੱਗਦੇ, ਲੋਕਾਂ ਦੇ ਹੜ੍ਹ ਨਹੀਂ ਸਾਰਾ ਕੁਝ ਲੈ ਜਾਣਾ ਦਿੱਲੀ ਨੂੰ।
ਠੀਕ ਹੈ, ਬਿਲਕੁਲ। ਬਾਈ ਗਮਦੂਰ, ਕਿੱਥੋਂ ਦੀ ਜਾਣਾ ਤੁਸੀਂ, ਕਿਉਂਕਿ ਹਰਿਆਣੇ ਦੇ ਬਹੁਤ ਬਾਰਡਰ ਨੇ, ਜਦੋਂ ਦਿੱਲੀ ਪਹੁੰਚਣਾ ਤੁਸੀਂ ਕਿਹੜੇ ਬਾਰਡਰ ਦੀ ਤੁਹਾਡੀ ਪਲੈਨਿੰਗ ਆ, ਜਾਂ ਇੱਕ ਬਾਰਡਰ ਤੋਂ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜਾਣਗੇ ਜਾਂ ਅਲੱਗ-ਅਲੱਗ ਬਾਰਡਰਾਂ ਤੋਂ?
ਬਾਈ ਜੀ ਸੈਂਕੜੇ ਜਿਹੜੀਆਂ ਜਥੇਬੰਦੀਆਂ ਨੇ ਉਹ ਜਾ ਰਹੀਆਂ ਨੇ ਦਿੱਲੀ ਦੇ ਬਾਰਡਰ ਤੇ। ਸਾਨੂੰ ਜਿਹੜੇ ਲਗਭਗ ਪੈਂਦੇ ਨੇ ਉਹ ਤਿੰਨ ਬਾਰਡਰ ਨੇ, ਜਿਵੇਂ ਟਿੱਕਰੀ ਬਾਰਡਰ ਹੋ ਗਿਆ, ਸਿੰਘੂ ਬਾਰਡਰ ਹੋ ਗਿਆ ਤੇ ਫਤਿਹਾਬਾਦ ਬਾਰਡਰ ਹੋ ਗਿਆ। ਇਹਨੇ ਤਿੰਨਾਂ ਤੇ ਜਾਣੀ ਸਾਡਾ ਜਿਹੜੀ ਪਲਾਨ ਸਾਨੂੰ ਜਿਹੜਾ ਮਿਲਿਆ ਹੋਇਆ ਉਹ ਬਾਈ ਜੀ ਸੰਭੂ ਹੁੰਦੇ ਹੋਏ ਸਿੰਘੂ ਬਾਰਡਰ ਤੇ ਅਸੀਂ ਪਹੁੰਚਣਾ।
ਠੀਕ ਹੈ,
ਸੋ ਵੱਡੀ ਗਿਣਤੀ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਤੁਸੀਂ ਦੇਖ ਰਹੇ ਹੋ। ਔਰ ਇਸ ਦੂਜੀ ਜਿਹੜੀ ਡੱਲੇਵਾਲ ਦੀ ਹੈਗੀ ਆ ਉਹ ਟਿੱਕਰੀ ਬਾਰਡਰ ਨੂੰ ਜਾਣਗੇ ਤੇ ਫਤਿਹਾਬਾਦ ਨੂੰ ਜਾਣਗੇ ਜੀ।
ਠੀਕ ਹੈ, ਜਾਣੀ ਕਿ ਖਨੌਰੀ ਬਾਰਡਰ ਕ੍ਰੋਸ ਕਰਨਗੇ ਉਹ
ਉਹ ਖਨੌਰੀ ਬਾਰਡਰ ਕ੍ਰਾਸ ਕਰਨਗੇ ਜੀ, ਅਸੀਂ ਸੰਭੂ ਬਾਰਡਰ ਕ੍ਰਾਸ ਕਰਾਂਗੇ ਜੀ।
ਠੀਕ ਹੈ, ਬਿਲਕੁਲ ਜੀ। ਸੋ ਤਿਆਰੀਆਂ ਪੂਰੀਆਂ ਮੁਕੰਮਲ ਨੇ, ਕਿਤੇ ਨਾ ਕਿਤੇ ਭਾਰਤੀ ਕਿਸਾਨ ਜਥੇਬੰਦੀਆਂ ਨੇ ਪਲਾਨ ਪੂਰਾ ਆਪਣਾ ਤਿਆਰ ਕਰ ਲਿਆ ਕਿ ਕਿੱਧਰ ਦੀ ਜਾਣਾ, ਕਿਉਂਕਿ ਹਰਿਆਣਾ ਬਾਰਡਰ ਜਦੋਂ ਕ੍ਰੋਸ ਕਰਨਾ ਤਾਂ ਵੱਡੀਆਂ ਕਿਤੇ ਨਾ ਕਿਤੇ ਉੱਥੇ ਦਿੱਕਤਾਂ ਆਉਣ ਵਾਲੀਆਂ ਨੇ, ਜਿਵੇਂ ਹਰਿਆਣਾ ਪੁਲਿਸ ਪ੍ਰਸ਼ਾਸਨ ਦੀਆਂ ਤਿਆਰੀਆਂ ਨੇ ਅਤੇ ਕਹਿ ਰਹੇ ਨੇ ਕਿ ਸ਼ੰਭੂ ਬਾਰਡਰ ਹੁੰਦੇ ਹੋਏ ਜਾਵਾਂਗੇ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿਨ੍ਹਾਂ ਦੇ ਪ੍ਰਧਾਨ ਡੱਲੇਵਾਲ ਸਾਹਿਬ ਨੇ, ਕਿਤੇ ਨਾ ਕਿਤੇ ਉਹ ਜਥੇਬੰਦੀ ਨੇ ਖਨੌਰੀ ਬਾਰਡਰ ਤੋਂ ਐਂਟਰੀ ਮਾਰਨੀ ਆ ਹਰਿਆਣਾ ਚ ਤੇ ਉਸ ਤੋਂ ਬਾਅਦ ਟਿਕਰੀ ਬਾਰਡਰ, ਸਿੰਘੂ ਬਾਰਡਰ ਕਿਸਾਨ ਪਹੁੰਚਣਗੇ।
ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.